ਜੰਡਿਆਲਾ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ ਪੰਜ ਨੌਜਵਾਨਾਂ ਨੂੰ ਕੀਤਾ ਗਿਆ ਕਾਬੂ ਜਿਨ੍ਹਾਂ ਕੋਲ ਦੋ ਪਿਸਤਲ ਤੀਰ ਬੋਰ ਅਤੇ ਚਾਰ ਜ਼ਿੰਦਾ ਕਾਰਤੂਸ ਅਤੇ 100 ਗ੍ਰਾਮ ਹੈਰੋਇਨ ਕੀਤੀ ਗਈ ਬਰਾਮਦ अंकर डीएसपी जंडयाला वालों की थी गई प्रेस कानफ्रस जन्ड्याला पुलिस हाथ लगी कामयाबी दो बोर पिस्टल अते चार जिंदा गयी नौजवान दी तो साल दी जा रही है। जिस तीह बोर दिस्तल बराबद किया गया उस नौजवान का नाम गगनदीप उर्फ गजनी दसा जा रहा जो शेख मोहल्ले का रेह वाला है जंडयाला गुरु डी एस पी जंडियाला वालों दसा गया मान ਯੋਗ ਅਦਾਲਤ ਵਿੱਚ ਪੇਸ਼ ਕਰਕੇ ਅੱਜ ਰਿਮਾਂਡ ਹਾਸਿਲ ਕੀਤਾ ਗਿਆ ਹੈ ਕੁਝ ਇਸ ਦੌਰਾਨ ਪੁਲਿਸ ਵੱਲੋਂ ਜਿਹੜੇ ਮਿਤੀ 2/10/25 ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਕੋਸ਼ਿਸ਼ 6 ਬੰਦੇ ਜਿਹੜੇ ਹੈਗੇ ਆ ਆਰਗੇਨਾਈਜ਼ਡ ਕ੍ਰਾਈਮ ਕਰਦੇ ਆ ਇਹਨਾਂ ਦੀ ਇਨਫੋਰਮੇਸ਼ਨ ਮਿਲਣ ਦੇ ਉੱਤੇ ਸਾਡੀ ਪੁਲਿਸ ਪਾਰਟੀ ਵੱਲੋਂ ਰੈਸਟ ਉਸ ਜਿਹੜਾ ਹੈਗਾ ਧੀਰੇ ਕੋਟ ਉੱਥੇ ਰੇਡ ਕਰਕੇ ਇੱਥੇ ਪੰਜ ਬੰਦੇ ਜਿਹੜੇ ਰੌਂਡ ਅਪ ਕੀਤੇ ਸੀ ਪੰਜਾਂ ਬੰਦਿਆਂ ਦੇ ਵਿੱਚ ਪੰਜਾਂ ਤੇ ਪਰਚਾ ਦਿੱਤਾ ਸੀ ਉਨਾਂ ਤੋਂ ਬਾਅਦ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਦੋ ਬੰਦੇ ਜਿਹੜੇ ਹੈਗੇ ਆ ਇਹਦੇ ਵਿੱਚ ਗਗਨਦੀਪ ਸਿੰਘ ਉਰਫ ਗਜਨੀ ਤੇ ਸੰਨੀ ਇਹ ਦੋਨੇ ਇੱਕ ਸ਼ਿਵ ਕੁਮਾਰ ਹੱਲੇ ਦਾ 34 ਸਰਕਲੋਂ ਨੇ ਦਾ ਇਹਨਾਂ ਦੇ ਕੋਲੋਂ ਸਾਨੂੰ ਦੋ ਪਿਸਟਲ ਤੇ 50-50 ਗ੍ਰਾਮ ਹੀਰੋਇਨ ਤੇ ਬਾਕੀ ਜਿਹੜੀ ਹੈਗੀ ਆ ਕੁਝ ਥੋੜੀ ਡਰਗ ਮੰਨੀ ਮਿਲੀ ਆ ਤੇ ਬਾਕੀ ਜਿਹੜੇ ਤਿੰਨ ਬੰਦੇ ਉਹਨਾਂ ਦੇ ਦੂਜੇ ਹੈਗੇ ਆ ਇਹ ਦੋਨਾਂ ਮੁਕਦਮਿਆਂ ਦੇ ਵਿੱਚ ਇਹ ਦੋਨਾਂ ਨੂੰ ਗ੍ਰਿਫਤਾਰ ਕੀਤਾ ਤੇ ਤਿੰਨ ਜਿਹੜੇ ਦੂਸਰੇ ਹੈਗੇ ਟੋਟਲ ਅਸੀਂ ਪੰਜ ਮਲਜਮ ਜਿਹੜੇ ਇਹ ਗ੍ਰਫਤਾਰ ਕੀਤੇ ਨੇ। ਈਓ ਸੀ ਜਿਹੜਾ ਕੋਲ ਨਹੀਂ ਈਓ ਤਾਂ ਨਹੀਂ ਸੀ। ਇਹ ਲੇਕਿਨ ਜਿਹੜੇ ਵਕ ਵਕ ਪ੍ਰਾਇਮ ਕਰਦੇ ਆ ਇਹਨਾਂ ਦਾ ਇਹ ਹੈਗਾ ਸ਼ਰਾਬ ਦਾ ਜਾਂ ਨਸ਼ਿਆਂ ਦਾ ਇਦਾਂ ਦਾ ਧੰਦਾ ਕਰਦੇ ਆ। ਜਿਹੜੇ ਤਿੰਨ ਜਾਨੇ ਫੜੇ ਗਏ ਆ ਉਹ ਇਹਨਾਂ ਦੀ ਪੁਛਗਿਛ ਤੇ ਪਤਾ ਚੱਲਿਆ ਜਾਂ ਫਿਰ ਉਹਨਾਂ ਤੇ ਨਹੀਂ ਇਹ ਫਸਟ ਸਾਨੂੰ ਇਹਨਾਂ ਦਾ ਗੈਂਗ ਦਾ ਪਤਾ ਲੱਗਿਆ ਸੀ ਕਿ ਇਹ ਬੰਦੇ ਜਿਹੜੇ ਆ ਮਾੜੇ ਜਿਹੜਾ ਧੰਦੇ ਦੇ ਵਿੱਚ ਹੈਗੇ ਆ ਉਹ ਅਸੀਂ ਪਹਿਲਾਂ ਮੁਕਰੀ ਤੇ ਪਰਚਾ ਦਰਜ ਕੀਤਾ ਸੀ। ਉੱਤੋਂ ਬਾਅਦ ਫਿਰ ਇਹਨਾਂ ਦੀ ਅਰੈਸਟ ਪਾਈ ਕਿਹੜੇ ਗੈਂਗਰਾਂ ਤੋਂ ਸਵਾਲ ਇਹ ਗੈਂਗ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੁਣ 4 ਦਿਨ ਦੇ ਰਿਮਾਂਡ ਤੇ ਆ ਸਾਡੇ ਕੋਲ ਇਹ ਦੋਹਾਂ ਤੋਂ ਬਾਅਦ ਜਿਹੜੇ ਤਿੰਨ ਹੋਰ ਇਹਨਾਂ ਨੇ ਨਾਮ ਦੱਸੇ ਉਹਨਾਂ 'ਚ ਇੱਕ ਤਾਂ ਹੈਗਾ ਜੀ ਆਪਣੇ ਗਗਨਦੀਪ ਸਿੰਘ ਉਰਫ ਗਜਨੀ ਇਹ ਜਿਹੜਾ ਜਿੱਥੋਂ ਪਿਸਟਲ ਕਵਰ ਹੋਇਆ ਦੂਜੀ ਹੈਗੇ ਆ ਰਵਿੰਦਰ ਸਿੰਘ ਉਰਫ ਜੋਗਨ ਅਰਸ਼ਦੀਪ ਸਿੰਘ ਉਰਫ ਅਰਸ਼ ਤੇ ਮਨਜਿੰਦਰ ਸਿੰਘ ਉਰਫ ਰਾਜਾ ਇਸ ਇਹ ਦੋ ਧਰੜਦੇ ਆ ਇੱਕ ਮੀਗਾ ਚੱਕਦਾ ਜਿਹੜੇ ਸਬੰਦਿਸ਼ਤ ਨੂੰ ਰਾਮ ਨੇ ਕੀਤਾ ਹੈ ਇੱਕ ਜਣੇ ਦਾ ਕੀਤਾ ਦੋ ਨਹੀਂ ਦੋਨਾਂ ਤੋਂ ਇੱਕ-ਇੱਕ ਦੋਨਾਂ ਤੋਂ ਨਾਲ 50-50 ਗ੍ਰਾਮ ਇਹ ਪਤਾ ਜੀ ਇਹਨਾਂ ਨੇ ਕਿੱਥੋਂ ਲਿਆਂਦੇ ਅਸਕਰ ਕਿੱਥੋਂ ਲਿਆਂਦੇ ਇਹ ਹੁਣ ਅਸੀਂ ਰਿਮਾਂਡ ਲਿਆ ਅਜੇ ਫਿਲਹਾਲ ਤਾਂ ਇਹਨਾਂ ਨੇ ਨਹੀਂ ਹੋਣੀ ਕੋਈ ਗੱਲ ਦਸੀ ਹੁਣ ਅਸੀਂ ਰਿਮਾਂਡ ਦੇ ਉੱਤੇ ਇਹਨਾਂ ਤੋਂ ਪੁੱਛ ਗਿਸ਼ ਕਰਾਂਗੇ ਇਹਨਾਂ ਨੂੰ 50-50 ਗ੍ਰਾਮ ਥੋੜਾ ਬੋਲਾ ਪਤਾ ਲੱਗਾ ਕਿ ਹੋਰ ਕੋਈ ਕੱਦ ਹੈ ਕਿ ਸ੍ਰਤੀ ਆਸਮਤ ਕਰ ਲਿਆ ਇਹ ਸਿਰੋ ਇਨਫੋਰਮੇਸ਼ਨ ਹੈਗੀ ਹੈ ਕਿ ਵੱਖ-ਵੱਖ ਤਰ੍ਹਾਂ ਦੇ ਕ੍ਰਾਈਮ ਕਰਦੇ ਆ ਲੇਕਿਨ ਹੁਣ ਜਿਹੜੀ ਆ ਹੁਣੇ ਹੀ ਇਹ ਲੈ ਕੇ ਆਏ ਆ ਤੁਹਾਡੇ ਸਾਹਮਣੇ ਕੋਰਟ ਦੇ ਵਿੱਚ ਉਹ ਪੇਸ਼ ਕਰ ਉਹ ਲੋਕ ਸਿੰਘਾਂ ਚਾਰ ਦਿਨ ਦਾ ਰਵਾਂਡਾ ਉਹਦੇ ਵਿੱਚ ਪੂਰੀ ਪ੍ਰੋਪਰ ਕਰਕੇ ਤਾਂ ਤੁਹਾਨੂੰ ਇਹਦਾ ਦੱਸਿਆ ਜਾਉਣਾ ਸਰ ਜਿਵੇਂ ਜੁਨਿਆੜਿਆਂ ਦੇ ਵਿੱਚ ਫਰੋਦੀਆਂ ਦੀਆਂ ਕਾਫੀ ਕੌਲਾਂ ਹੁੰਦੀਆਂ ਹਨ ਉਧਰ ਵਿੱਚ ਕਈ ਵਾਰ ਕੀ ਹੁੰਦਾ ਵਾ ਕਿ ਗੋਲੀਆਂ ਚਲਾਈਆਂ ਜਾਂਦੀਆਂ ਕਿਸੇ ਦੇ ਘਰ ਦੇ ਸਾਹਮਣੇ ਜਿੱ ਕੋ ਫਰੋਦੀ ਮੰਨ ਲਈ ਕਿ ਇਹ ਇਹ ਉਹਨਾਂ ਕੰਮਾਂ ਦੇ ਵਿੱਚ ਵੀ ਇਨਵੋਲਡ ਹੈਗੇ ਆ ਜਾਂ ਫਿਰ ਇਹ ਆਪਣੇ ਨਸ਼ਾ ਤਸਕਰੀ ਦਾ ਕਰਕੇ ਇਹ ਜਿਹੜਾ ਵਾ ਜਾਂ ਦੂਸਰਾ ਇਹ ਫਿਲਹਾਲ ਤੇ ਨਸ਼ਾ ਤਸਕਰੀ ਦਾ ਹੀ ਆ ਬਾਕੀ ਮੈਂ ਤੁਹਾਡੇ ਧਿਆਨ ਵਿੱਚ ਇਹ ਲਿਆਉਣਾ ਚਾਹੁੰਦਾ ਜੋ ਐਕਸਟਰਸ਼ਨ ਕੌਲਾਂ ਆਉਂਦੀਆਂ ਸੀ ਉਹ ਸਾਡੀ ਟੀਮ ਨੇ ਬੜੀ ਹਿਸ਼ਾਰੀ ਨਾਲ ਤੇ ਬੜੀ ਮਿਹਨਤ ਦੇ ਨਾਲ ਉਹਨੂੰ ਟ੍ਰੇਸ ਕੀਤਾ ਜਿਹੜੇ ਮੇਨ ਇਥੋਂ ਦੇ ਜੰਡਿਆਲੇ ਦੇ ਬੰਦੇ ਸੀ ਜਿਹੜੇ ਇਨਫਾਰਮੇਸ਼ਨ ਦਿੰਦੇ ਸੀ ਉਹਨਾਂ ਤੇ ਵੀ ਅਸੀਂ ਪਰਚੇ ਦਰਜ ਕੀਤੇ ਆ ਇੱਕ ਬੰਦਾ ਤਾਂ ਅਰੈਸਟ ਪਾ ਕੇ ਅੰਦਰ ਉਹ ਜੇ ਵੀ ਅੰਦਰ ਹੈਗਾ ਉਹ ਤੇ ਇਹਨਾਂ ਤੋਂ ਅਜੇ ਫਿਲਹਾਲ ਇਹੋ ਜੀ ਕੋਈ ਗੱਲ ਨਹੀਂ ਨੋਟਿਸ ਚਾਈ ਪਰ ਇਹ ਇਹੋ ਜੀ ਬੰਦੇ ਜਿਹੜੇ ਹੈਗੇ ਆ ਇਹੀ ਅੱਗੇ ਇਹਨਾਂ ਕੰਮਾਂ ਦੇ ਵਿੱਚ ਆ ਪਰ ਸ਼ਹਿਰ ਦੇ ਵਿੱਚ ਹੁਣ ਪੂਰੀ ਸ਼ਾਂਤੀ ਆ ਕੋਈ ਉਸ ਤੋਂ ਬਾਅਦ ਜਦੋਂ ਦੇ ਅਸੀਂ ਇਹ ਅਰੈਸਟ ਪਾਈ ਆ ਨਾ ਬੰਦਿਆਂ ਦੀ ਕੋਈ ਉਦੋਂ ਦੀ ਇਹੋ ਜਿਹੀ ਘਟਨਾ ਨਹੀਂ ਸਾਡੇ ਨੋਟਿਸ ਚ ਪਿਸਤਲ ਕਿਰੇ ਹੈ ਗਿਆ ਜੀ ਪਿਸਤਲ 30 ਬੋਡ ਦੇ ਹੈ ਜੀ 30 ਬੋਡ ਦੇ ਸਵੇਤ ਮੈਗਜ਼ੀਨ ਨਾਲ ਚਾਰ ਫਰਾਉਂਦਾਂ ਦੱਸਿਆ ਜਾਂਦਾ ਕਿ ਜਿੰਨਾ ਕੋ ਪਿਸਤਲ ਮਿਲੇ ਆ ਬਹੁਤ ਭਾਤੋਂ ਮੰਦ ਦੇ ਹੈ ਗਿਆ ਪਰ ਪਿਸਤਲ ਇਹਨਾਂ ਦੇ ਕੋਲ ਸਿੱਧੋਂ ਆਏ ਉਹੀ ਇਹ ਤਫ਼ਤੀਸ਼ ਦਾ ਵਿਸ਼ਾ ਜੀ ਇਹ ਹੁਣ ਅਸੀਂ ਰਿਮਾਂਡ ਤੇ ਲਿਆਂਦੇ ਆ ਇਹ ਪੂਰੀ ਕਲੀਅਰ ਕਰਾਂਗੇ ਫਾਰਵਰਡ ਤੇ ਬੈਕਵਰਡ ਲਿੰਕ ਕਿੱਥੋਂ ਆਏ ਕਿੱਥੇ ਦੇਣੇ ਸੀ ਜਾਂ ਕੀ ਕਾਰਵਾਈ ਕਰਨੀ ਸੀ ਇਹਨਾਂ ਦੀ ਉਹ ਪ੍ਰੋਪਰ ਅਸੀਂ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਦੱਸਾਂ ਸਰ ਜਿਸ ਤਰ੍ਹਾਂ ਸਾਹਮਣੇ ਆ ਰਿਹਾ ਵੀ ਛੋਟੀ ਉਮਰ ਦੇ ਸੀਗੇ ਜਿਸ ਤਰ੍ਹਾਂ ਉਹ ਇਹਦਾ ਕੀ ਮੈਸੀ ਕੀ ਜਾਂਦਾ ਲੋਕਾਂ ਨੂੰ ਜਿੱਦਾਂ ਛੋਟੀ ਉਮਰ ਦੇ ਤੇਰੇ ਬੱਚੇ ਗਲਤ ਸੰਗਤ ਚ ਪੈ ਰਹੇ ਆ ਇਹ ਕਿਸੇ ਵਰਗੀ ਗੱਲ ਦੇਖੋ ਇਹਦੇ ਬਾਰੇ ਤਾਂ ਇਹੀ ਆ ਜੀ ਮੈਂ ਤਾਂ ਇੱਕ ਹੀ ਰਿਕਵੈਸਟ ਕਰਦਾ ਹੁੰਨਾ ਜਿੱਥੇ ਵੀ ਜਾਈਦਾ ਲੋਕਾਂ ਨੂੰ ਵੀ ਤੁਹਾਡੇ 1-1 2-2 ਬੱਚੇ ਆ ਇਹ ਸਭ ਤੋਂ ਵੱਡੀ ਡਿਊਟੀ ਹੈਗੀ ਆ ਮਾਪ ਬਾਪ ਦੀ ਜਿਹੜੇ ਇਹਨਾਂ ਨੂੰ ਰੋਕਦੇ ਹੀ ਨਹੀਂ ਦੇਖੋ ਇਹ ਰਾਤ 12-12 1-1 ਵਜੇ ਤੱਕ ਜਾਂਦੇ ਆ ਘਰਾਂ ਤੋਂ ਉਈ ਇਹਨਾਂ ਨੂੰ ਪੁੱਛਦਾ ਕਿ ਇਸਦਾ ਨਹੀਂ ਸਾਰੇ ਪਬਲਿਕਲੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਹਰ ਬੱਚਿਆਂ ਨੂੰ ਮਾਪਿਓ ਦੀ ਡਿਊਟੀ ਬਣਦੀ ਆ 5 6 ਤੋਂ ਬਾਅਦ ਇਹਨਾਂ ਨੂੰ ਬਾਹਰ ਨਾ ਨਿਕਲਦੇ ਨੇ ਚਾਹੇ ਇਹਨਾਂ ਨੂੰ ਵਾਚ ਕਰਨ ਕਿਹੜੇ ਕਿਹੜੇ ਯਾਰ ਦੋਸਤਾਂ ਦੇ ਨਾਲ ਜਾਂਦੇ ਆ ਮਾੜੀ ਸੰਗਤ ਵਾਲੇ ਤਾਂ ਬੰਦੇ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਲੇਕਿਨ ਮੈਂ ਇਹਨਾਂ ਬੱਚਿਆਂ ਨਾਲੋਂ ਵੀ ਜ਼ਿਆਦਾ ਮਾਪਿਓ ਦਾ ਕਸੂਰ ਸਮਝਦਾ ਜਿਹੜੇ ਇਹਨਾਂ ਨੂੰ ਰੋਕਦੇ ਆ